ਖਨੌਰੀ ਬਾਰਡਰ ਤੋਂ ਇੱਕ ਹੋਰ ਤਾਜ਼ੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਕਿਸਾਨਾਂ ਨੇ ਹਰਿਆਣਾ ਪੁਲਿਸ ਮੁਲਾਜ਼ਮਾਂ ਨੂੰ ਉਸ ਵੇਲੇ ਚੱਕਰਾਂ ਦੇ ਵਿੱਚ ਪਾ ਦਿੱਤਾ ਹੈ ਜਦੋਂ ਉਹਨਾਂ ਨੇ ਅੱਥਰੂ ਵਾਲੇ ਗੈਸ ਦਾ ਜਵਾਬ ਦੇਣ ਵਾਸਤੇ ਸੌਖਾ ਹੱਲ ਲੱਭ ਲਿਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖੇਤਾਂ ਦੇ ਵਿੱਚ ਕਿਸਾਨਾਂ ਦੇ ਵੱਲੋਂ ਪਰਾਲੀ ਨੂੰ ਅੱਗ ਲਗਾ ਕੇ ਹਰਿਆਣਾ ਪ੍ਰਸ਼ਾਸਨ ਨੂੰ ਜਵਾਬ ਦਿੱਤਾ ਜਾ ਰਿਹਾ। ਖੇਤਾਂ ਦੇ ਵਿੱਚ ਕਿਸਾਨ ਭੱਜਦੇ ਨਜ਼ਰ ਆ ਰਹੇ ਨੇ, ਪਰਾਲੀ ਦੀਆਂ ਗੱਠਾਂ ਚੁੱਕਦੇ ਵੀ ਨਜ਼ਰ ਆ ਰਹੇ ਨੇ ਤੇ ਧੂੰਆਂ ਕਰਕੇ ਜਿੱਧਰ ਹਵਾ ਦਾ ਰੁੱਖ ਆ ਉਧਰ ਨੂੰ ਕਰਕੇ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੂੰ ਚੱਕਰਾਂ ਦੇ ਵਿੱਚ ਪਾਇਆ ਜਾ ਰਿਹਾ। ਸੋ ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ।
ਜੇ ਆ ਗਿਆ ਉਹ ਤਾਂ ਦੇਖ ਲਈ ਸੀ ਇਹਨਾਂ ਨੂੰ ਭਾਲ।
ਲੱਗ ਜਾਣਗੇ ਦੋ ਘੰਟਾ ਮੈਂ ਹੋਰ ਕੇ ਪਰਾਲੀ।
ਤੇ ਪੈਰਾਮਿਲਟਰੀ ਫੋਰਸ ਔਰ ਹਰਿਆਣਾ ਪੁਲਿਸ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਤਾਂ ਕਿਤੇ ਨਾ ਕਿਤੇ ਇਹਨਾਂ ਨੌਜਵਾਨਾਂ ਨੂੰ ਹੁਣ ਤੁਸੀਂ ਦੇਖ ਸਕਦੇ ਹੋ ਕਿ ਲਾਠੀ ਚਾਰਜ ਕਰਨ ਦੀ ਤਿਆਰੀ ਕੀਤੀ ਜਾ ਰਹੀ ਪੁਲਿਸ ਵੱਲੋਂ, ਤਾਂ ਇਹਨਾਂ ਨੂੰ ਉੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਤਾਂ ਕਿ ਇਹ ਹਰਿਆਣੇ ਦੇ ਵਿੱਚ ਦਾਖਲ ਨਾ ਹੋ ਸਕਣ। ਤਾਂ ਤੁਸੀਂ ਦੇਖੋ ਕਿ ਪੈਰਾਮਿਲਟਰੀ ਫੋਰਸ ਜਿਹੜੀ ਹੈ, ਰੈਪਿਡ ਐਕਸ਼ਨ ਫੋਰਸ ਵੱਲੋਂ ਇਹਨਾਂ ਨੌਜਵਾਨਾਂ ਨੂੰ ਹੁਣ ਪੰਜਾਬ ਦੇਖੋ ਜਿੱਥੇ ਪੱਥਰਬਾਜ਼ੀ ਕੀਤੀ ਜਾ ਰਹੀ, ਉੱਥੇ ਹੀ ਡਾਂਗਾਂ ਤੁਸੀਂ ਦੇਖ ਸਕਦੇ ਹੋ। ਤਾਂ ਹੁਣ ਇੱਕ ਵਾਰ ਫਿਰ ਤੋਂ ਟੀਅਰ ਗੈਸ ਦੇ ਜਿਹੜੇ ਸ਼ੈੱਲ ਨੇ ਉਹ ਜਿਹੜੇ ਸ਼ੈੱਲ ਨੇ ਉਹ ਦਾਗੇ ਜਾ ਰਹੇ ਨੇ। ਔਰ ਸਾਹਮਣੇ ਤੁਸੀਂ ਤਸਵੀਰਾਂ ਦੇ ਵਿੱਚ ਜੋ ਹਰਿਆਣੇ ਵਾਲੇ ਪਾਸੇ ਦੀ ਉਹ ਤਸਵੀਰ ਹੈ, ਹਾਲਾਂਕਿ ਹਰਿਆਣੇ ਵਾਲੇ ਪਾਸੇ ਜਿਹੜੀ ਫੋਰਸ ਤਾਇਨਾਤ ਹੈ, ਪੰਜਾਬ ਵਾਲੇ ਪਾਸੇ ਫਿਲਹਾਲ ਨਜ਼ਰ ਆਉਂਦੀ ਹੋਈ ਨਜ਼ਰ ਨਹੀਂ ਆ ਰਹੀ, ਪਰ ਜਿਹੜੇ ਨੌਜਵਾਨ ਇਸ ਪਾਸੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀ ਉਹਨਾਂ ਨੂੰ ਵੀ ਵਾਪਸ।
ਉੱਥੇ ਹੀ ਕਿਸਾਨਾਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਲਗਾਤਾਰ ਹਰਿਆਣਾ ਪੁਲਿਸ ਵੱਲੋਂ ਉਹਨਾਂ ਤੇ ਸ਼ਕਤੀ ਬਲ ਦਾ ਪ੍ਰਯੋਗ ਕੀਤਾ ਜਾ ਰਿਹਾ, ਜਿਸ ਦੇ ਮੱਦੇਨਜ਼ਰ ਹੁਣ ਉਹਨਾਂ ਨੂੰ ਜਵਾਬ ਦੇਣ ਦੇ ਵਾਸਤੇ ਪਰਾਲੀ ਨੂੰ ਅੱਗ ਲਗਾਈ ਜਾ ਰਹੀ ਹੈ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਸਤਿਗੁਰੂ ਸਿੰਘ ਜੀ।
ਸਤਿਗੁਰ, ਕਿਸਾਨਾਂ ਅ, ਹਰਿਆਣਾ ਪੁਲਿਸ ਵੱਲੋਂ ਬਾਰਡਰ ਦੇ ਉੱਤੇ ਆਂਸੂ ਗੈਸ ਦੇ ਗੋਲੇ ਛੱਡੇ ਗਏ ਸੀ। ਹੁਣ ਕਿਸਾਨਾਂ ਨੇ ਨਵੀਂ ਤਕਨੀਕ ਕੱਢੀ ਹੈ, ਕੀ ਕਹਿਣਾ ਚਾਹੋਗੇ ਪਰਾਲੀ ਦਾ ਜਿਹੜਾ ਧੂੰਆਂ ਛੱਡਿਆ ਜਾ ਰਿਹਾ?
ਇਹ ਪਰਾਲੀ ਦੇ ਬਾਅਦ ਚ ਗੱਲ ਹੈ ਜੀ, ਪਹਿਲਾਂ ਤਾਂ ਇਹਨਾਂ ਨੇ ਅੱਥਰੂ ਗੈਸ ਦੇ ਗੋਲੇ ਛੱਡੇ ਨੇ, ਪਲਾਸਟਿਕ ਦੀਆਂ ਗੋਲੀਆਂ। ਇੱਕ ਮੁੰਡੇ ਤਿੰਨ ਸੌ ਪੰਦਰਾਂ ਬੋਰ ਮਾਰੀ ਹੈ ਜੀ,
ਕਿੱਥੇ
ਇੱਥੇ ਮਾਰੀ ਹੈ ਸਿਰ 'ਚ ਜੀ, ਉੱਥੇ ਚੱਕ ਕੇ ਲੈ ਕੇ ਗਏ ਨੇ ਜੀ।
ਹੂੰ
ਉਹ ਖਨੌਰੀ ਵੀ ਨਹੀਂ ਪਹੁੰਚਿਆ ਜੀ, ਪੂਰਾ ਹੋ ਗਿਆ ਬੰਦਾ।
ਆਹ ਦੇਖ ਲਓ ਜੀ।
ਪਰ ਹੁਣ ਕਿਸ ਤਰ੍ਹਾਂ ਦਾ ਜਿਹੜਾ ਪ੍ਰਬੰਧ ਕੀਤਾ ਰਿਹਾ, ਕਿਉਂਕਿ ਇਹਨਾਂ ਕੋਲ ਤਾਂ ਹਥਿਆਰ ਹੈ, ਕਿਸਾਨਾਂ ਕੋਲੇ ਕੀ ਹੈਗਾ?
ਅੱਜ ਤਾਂ ਹੀ ਸ਼ਾਂਤਮਈ ਅੰਦੋਲਨ 'ਚ ਬੈਠੇ ਜੀ। ਇਹ ਦੱਸ ਦੇਣ ਜੇ ਕਿਸੇ ਵੀ ਫੌਜੀ ਦਾ ਨੁਕਸਾਨ ਕੀਤਾ ਹੋਵੇ ਜਾਂ ਪਹਿਲਾਂ ਕਿਸੇ ਨਾਲ ਹੁੱਲੜਬਾਜ਼ੀ ਕੀਤੀ ਹੋਵੇ ਜੀ।
ਹੂੰ, ਪਰ ਜਿਹੜੀਆਂ ਹੁਣ ਪਰਾਲੀ ਦੀਆਂ ਗੱਠਾਂ ਇਕੱਠੀਆਂ ਕਰੀਆਂ ਜਾ ਰਹੀਆਂ, ਇਹ ਕਿਸ ਕਾਰਨ ਕਰਕੇ ਕੀਤੀ ਜਾ ਰਹੀਆਂ?
ਇਹ ਤਾਂ ਜੀ ਅੱਥਰੂ ਗੈਸ ਛੱਡ ਰਹੇ ਨੇ ਜੀ ਸ਼ਾਂਤਮਈ ਲੋਕਾਂ ਦੀ, ਕਣਕ ਵਿੱਚ ਖੜਿਆਂ ਦੇ ਛੱਡ ਰਹੇ ਨੇ ਜੀ।
ਹੂੰ
ਇਹ ਹਵਾ ਇੱਧਰਲੀ ਹੈ ਜੀ, ਧੂੰਆਂ ਉਧਰ ਨੂੰ ਜਾਊਗਾ ਜੀ ਤਾਂ
ਹਵਾ ਇੱਧਰ ਹੀ ਹੁਣ ਇਹਨਾਂ ਨੇ ਜੀ ਆਪਦੇ ਬਚਾਓ ਵਾਸਤੇ, ਹਾਂ ਕਿਸਾਨਾਂ ਦੇ ਬਚਾਓ ਵਾਸਤੇ ਜੀ,
ਕਿਸਾਨਾਂ ਵੱਲੋਂ
ਹੋਰ ਕੋਈ ਬਚਾਓ ਵਾਸਤੇ।
ਹੋਰ ਕੋਈ ਇਹਨਾਂ ਕੋਲੇ ਸਾਧਨ ਨਹੀਂ ਜੀ।
ਕੀ ਇਹ ਜਵਾਬ ਦਿੱਤਾ ਜਾ ਰਿਹਾ ਉਹਨਾਂ ਨੂੰ ਵੀ ਜਿਸ ਤਰ੍ਹਾਂ ਜੇ ਸਾਡੇ ਕੋਲ ਹਥਿਆਰ ਨਹੀਂ ਹੈਗਾ, ਪਰਾਲੀ ਜਲਾ ਕੇ ਜਿਹੜਾ ਉਹਨਾਂ ਨੂੰ ਧੂੰਆਂ ਭੇਜਿਆ ਜਾ ਰਿਹਾ?
ਇਹ ਤਾਂ ਇਕੱਲਾ ਧੂੰਏ ਦੀ ਜਵਾਬ ਹੈ ਜੀ, ਹੋਰ ਗੋਲੀ ਦਾ ਜਵਾਬ ਤਾਂ ਦਿੱਤਾ ਨਹੀਂ ਜੀ।
ਹਾਂਜੀ ਹਾਂ।
ਉਹ ਸਿੱਧੀ ਗੋਲੀ ਮਾਰ ਰਹੇ ਨੇ ਸਾਡੇ,
ਹੂੰ।
ਮਤਲਬ ਕਿ ਉਹ ਪਤਾ ਨਹੀਂ ਇਕੱਲਾ ਸੀ, ਪਤਾ ਨਹੀਂ ਦੋ ਭਰਾ ਸੀ, ਉਹਦੇ ਸਿਰ 'ਚ ਗੋਲੀ ਮਾਰੀ ਹੈ ਸਿੱਧੀ।
ਸੋ ਦੱਸ ਦਈਏ ਕਿ ਕਿਸਾਨਾਂ ਦੇ ਇਸ ਐਕਸ਼ਨ ਤੋਂ ਬਾਅਦ ਪੁਲਿਸ ਨੇ ਖੇਤਾਂ ਦੇ ਵਿੱਚ ਆ ਕੇ ਕਿਸਾਨਾਂ ਤੇ ਸ਼ਕਤੀ ਬਲ ਦਾ ਪ੍ਰਯੋਗ ਕੀਤਾ ਹੈ ਅਤੇ ਇੱਥੇ ਉਹਨਾਂ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਛੱਡੇ ਗਏ। Haqeeqat TV Punjabi ਲਈ ਖਨੌਰੀ ਤੋਂ ਅਨਿਲ ਜੈਨ ਦੀ ਰਿਪੋਰਟ।